ਡੀਅਰ ਫਰੈਂਡਸ, ਮੈਂ ਰਵੀਪਾਲ ਸਿੰਘ ਆਪਣੇ ਚੈਨਲ create yourself ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੈਂ ਫਿਰ ਇੱਕ ਨਵੀਂ ਨੌਲੇਜ ਤੇ ਇੱਕ ਨਵੀਂ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਰੂਬਰੂ ਹੋ ਰਿਹਾ ਹਾਂ। ਦੋਸਤੋ, ਪਰਮਪਿਤਾ ਪਰਮੇਸ਼ਵਰ ਨੇ ਸਾਨੂੰ ਇੱਕ ਅਜਿਹੀ ਸ਼ਕਤੀ ਨਾਲ ਨਿਵਾਜਿਆ ਹੈ ਜੋ ਸਾਡੀ ਲਾਈਫ ਵਿੱਚ ਹਮੇਸ਼ਾ ਹੀ ਸਾਡੇ ਨਾਲ ਵਰਕ ਕਰਦੀ ਹੈ। ਔਰ ਅੱਜ ਅਸੀਂ ਜੋ ਵੀ ਹਾਂ, ਜਿੱਥੇ ਵੀ ਹਾਂ, ਜਿਹੋ ਜਿਹੇ ਵੀ ਹਾਂ, ਸਿਰਫ ਤੇ ਸਿਰਫ ਉਸ ਸ਼ਕਤੀ ਦੇ ਕਾਰਨ ਹਾਂ। ਦੋਸਤੋ, ਇਹ ਸ਼ਕਤੀ ਜਿਸ ਦਾ ਨਾਮ ਹੈ ਮਾਈਂਡ, ਯਾਨੀ ਕਿ ਇੱਕ ਅਜਿਹਾ ਟੂਲ ਜੋ ਸਾਡੇ ਜਨਮ ਤੋਂ ਲੈ ਕੇ ਤੇ ਮੌਤ ਤੱਕ ਸਾਡੇ ਨਾਲ ਸਫ਼ਰ ਕਰਦਾ ਹੈ। ਇਹ ਮਾਈਂਡ ਦੇ ਵੀ ਦੋ ਪ੍ਰਕਾਰ ਨੇ। ਸਾਨੂੰ ਪਰਮਾਤਮਾ ਨੇ ਇਹਦੀਆਂ ਦੋ ਸ਼ਕਤੀਆਂ ਦਿੱਤੀਆਂ ਨੇ, ਇੱਕ ਸਾਡੇ ਨਾਲ ਜੁੜੀ ਹੈ ਤੇ ਦੂਸਰੀ ਉਸ ਯੂਨੀਵਰਸ ਦੇ ਨਾਲ ਜੁੜੀ ਹੈ। ਪਰ ਇਹਨਾਂ ਦੋਵਾਂ ਦਾ ਆਪਸ ਵਿੱਚ ਤਾਲਮੇਲ ਵੀ ਬਣਦਾ ਹੈ। ਜਿਸ ਵੀ ਇਨਸਾਨ ਨੇ ਇਸ ਤਾਲਮੇਲ ਨੂੰ ਬਿਠਾਣਾ ਸਿੱਖ ਲਿਆ, ਦੋਸਤੋ, ਉਹ ਦੁਨੀਆ ਦੀ ਹਰ ਚੀਜ਼ ਉਹ ਪਾ ਸਕਦਾ ਹੈ, ਆਪਣੀ ਹਰ ਉਹ ਇੱਛਾ ਪੂਰੀ ਕਰ ਸਕਦਾ ਹੈ, ਹਰ ਉਹ ਆਪਣਾ ਸੁਪਨਾ ਪੂਰਾ ਕਰ ਸਕਦਾ ਹੈ, ਜਿਸ ਨੂੰ ਵੀ ਇਸ ਤਾਲਮੇਲ ਨੂੰ ਬਿਠਾਣਾ ਆ ਗਿਆ। ਕੌਨਸ਼ੀਅਸ ਮਾਈਂਡ, ਯਾਨੀ ਕਿ ਚੇਤਨ ਮਨ, ਯਾਨੀ ਕਿ ਅਵੇਅਰਨੈਸ ਜਿਹਨੂੰ ਹੈ, ਜੋ ਜਾਗਿਆ ਹੋਇਆ ਹੈ, ਜਿਹਨੂੰ ਬੋਧ ਹੈ, ਜਿਹਨੂੰ ਗਿਆਨ ਹੈ, ਸਾਡਾ ਉਹ ਮਾਈਂਡ, ਜਿਵੇਂ ਕਿ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਹਾਂ, ਤੁਸੀਂ ਮੈਨੂੰ ਇਸ ਵੀਡੀਓ ਰਾਹੀਂ ਵੇਖ ਰਹੇ ਹੋ, ਤੁਸੀਂ ਮੈਨੂੰ ਆਪਣੇ ਕੰਨਾਂ ਰਾਹੀਂ ਮੇਰੀ ਆਵਾਜ਼ ਨੂੰ ਸੁਣ ਰਹੇ ਹੋ, ਤਾਂ ਦੋਸਤੋ, ਇਹ ਕੰਮ ਜੋ ਹੈ ਇਹ ਸਾਡਾ ਕੌਨਸ਼ੀਅਸ ਮਾਈਂਡ ਕਰਦਾ ਹੈ। ਜਦੋਂ ਅਸੀਂ ਰੋਟੀ ਖਾ ਰਹੇ ਹਾਂ, ਸਾਨੂੰ ਪਤਾ ਹੈ ਅਸੀਂ ਕਿਹੜੀ ਹੈਲਦੀ ਫੂਡ ਖਾਣਾ ਹੈ ਜਾਂ ਕਿਹੜਾ ਨਹੀਂ ਖਾਣਾ। ਸਾਡਾ ਕੰਮ ਸਿਰਫ ਉਸ ਰੋਟੀ ਨੂੰ ਖਾਣਾ ਹੈ, ਬਟ ਉਸ ਸਾਡੀ ਰੋਟੀ ਨੂੰ ਪਚਾਉਣ ਦਾ ਕੰਮ ਹੈ, ਜਿਸ ਵਿੱਚੋਂ ਵੱਖਰੇ ਵੱਖਰੇ ਮਿਨਰਲਸ, ਤੱਤਾਂ ਨੂੰ ਵੱਖਰਾ ਕਰ ਲੈਂਦਾ ਹੈ, ਜੋ ਸਾਡੀ ਬਾਡੀ ਵਿੱਚ ਐਨਰਜੀ ਬਣਾਉਂਦਾ ਹੈ। ਮਾਸ, ਮੱਜਾ, ਸਾਡਾ ਖੂਨ, ਸਾਡੀ ਜੋ ਬਹੁਤ ਜੋ ਵੀ ਚੀਜ਼ਾਂ ਸਾਡੇ ਅੰਦਰ ਆਪਣੇ ਆਟੋਮੈਟਿਕ ਪ੍ਰੋਸੈਸ ਹੈ, ਦੋਸਤੋ, ਉਹ ਸਾਡਾ ਦੂਸਰਾ ਸ਼ਕਤੀ, ਜਿਹਨੂੰ ਅਸੀਂ ਸਬਕੌਂਸ਼ੀਅਸ ਮਾਈਂਡ ਕਹਿੰਦੇ ਹਾਂ, ਦੋਸਤੋ, ਉਹ ਕਰਦੀ ਹੈ। ਉਸ ਨੂੰ ਕੁਝ ਵੀ ਪਤਾ ਨਹੀਂ ਹੈ, ਉਹਦੇ ਕੋਲੋਂ ਕੋਈ ਵੀ ਨੌਲੇਜ ਨਹੀਂ ਹੈ। ਉਸ ਸਬਕੌਂਸ਼ੀਅਸ ਮਾਈਂਡ ਕੋ ਜਿੰਨਾ ਵੀ ਗਿਆਨ, ਜਿੰਨਾ ਵੀ ਬੋਧ, ਜਿੰਨੀ ਵੀ ਨੌਲੇਜ ਹੈ, ਉਹ ਸਾਡੇ ਸਿਰਫ ਕੌਨਸ਼ੀਅਸ ਮਾਈਂਡ ਤੋਂ ਹੈ। ਕੌਨਸ਼ੀਅਸ ਮਾਈਂਡ ਸਾਡੇ ਸਾਰੇ ਯੂਨੀਵਰਸ ਦੀ ਇਨਫੋਰਮੇਸ਼ਨ ਨੂੰ ਰਿਸੀਵ ਕਰਦਾ ਹੈ ਔਰ ਰਿਸੀਵ ਕਰਕੇ ਉਹ ਅੱਗੇ ਸਬਕੌਂਸ਼ੀਅਸ ਮਾਈਂਡ ਨੂੰ ਭੇਜਦਾ ਹੈ। ਤੇ ਸਬਕੌਂਸ਼ੀਅਸ ਮਾਈਂਡ ਦਾ ਕੰਮ ਹੈ ਉਸ ਯੂਨੀਵਰਸ ਤੋਂ ਸਾਡੇ ਉਸ ਮੈਸੇਜ ਨੂੰ ਰਿਐਲਿਟੀ ਦਾ ਰੂਪ ਦਿੰਦਾ ਹੈ। ਦੋਸਤੋ, ਕਦੀ ਵੀ ਕੋਈ ਚੀਜ਼ ਇੱਕ ਵਾਰੀ ਨਹੀਂ ਬਣਦੀ।
ਅੱਜ ਤੱਕ ਦੁਨੀਆ ਦੀ ਜੋ ਵੀ ਮੈਟਰ ਹੈ, ਜੋ ਵੀ ਜਿਸ ਨੂੰ ਅਸੀਂ ਦੇਖ ਸਕਦੇ ਹਾਂ, ਛੂਹ ਸਕਦੇ ਹਾਂ, ਜੋ ਵੀ ਚੀਜ਼ ਹੈ, ਉਹ ਦੋ ਵਾਰੀ ਬਣਦੀ ਹੈ। ਚਾਹੇ ਉਹ ਕੁਤਬ ਮੀਨਾਰ ਹੋਵੇ, ਚਾਹੇ ਉਹ ਤਾਜ ਮਹਿਲ ਹੋਵੇ, ਜਾਂ ਤੁਹਾਡਾ ਘਰ ਹੋਵੇ, ਜਾਂ ਸਾਡਾ ਮੋਬਾਈਲ ਹੋਵੇ। ਦੋਸਤੋ, ਤੁਸੀਂ ਪੁੱਛੋਗੇ ਦੋ ਵਾਰੀ ਕਿਵੇਂ? ਤਾਂ ਸਭ ਤੋਂ ਪਹਿਲਾਂ ਜਦੋਂ ਵੀ ਸਾਡੇ ਮਾਈਂਡ ਵਿੱਚ ਕਿਸੇ ਚੀਜ਼ ਦਾ ਵਿਚਾਰ ਆਉਂਦਾ ਹੈ, ਕਿਸੇ ਇਨਵੈਂਸ਼ਨ, ਕਿਸੇ ਖੋਜ ਦਾ ਸਭ ਤੋਂ ਪਹਿਲਾਂ ਵਿਚਾਰ ਉਹ ਸਾਡੇ ਮਾਈਂਡ ਵਿੱਚ ਆਉਂਦਾ ਹੈ। ਕਿਉਂਕਿ ਜਦੋਂ ਸ਼ਾਹਜਹਾਨ ਨੇ ਤਾਜ ਮਹਿਲ ਬਣਾਇਆ ਤਾਂ ਉਹਦਾ ਇੱਕ ਮਾਈਂਡ 'ਚ ਇੱਕ ਥਾਟ, ਵਿਚਾਰ ਆਇਆ ਸੀ। ਸਭ ਤੋਂ ਪਹਿਲਾਂ ਉਹ ਤਾਜ ਮਹਿਲ ਉਹਦੇ ਇਸ ਮਾਈਂਡ ਵਿੱਚ ਬਣਿਆ ਸੀ। ਉਸ ਤੋਂ ਬਾਅਦ ਜਦੋਂ ਉਸਨੇ ਉਸ ਮੈਸੇਜ ਨੂੰ ਸਬਕੌਂਸ਼ੀਅਸ ਮਾਈਂਡ ਵਿੱਚ ਦਿੱਤਾ ਤਾਂ ਦੋਸਤੋ, ਉਸ ਤਾਜ ਮਹਿਲ ਨੇ ਇੱਕ ਰਿਐਲਿਟੀ ਦਾ ਰੂਪ ਲਿਆ। ਐਫਲ ਟਾਵਰ ਵੀ ਜਿਸ ਇਨਸਾਨ ਨੇ ਬਣਾਇਆ ਹੋਏਗਾ, ਪਹਿਲਾਂ ਉਸ ਐਫਲ ਟਾਵਰ ਨੂੰ ਬਣਾਉਣ ਦੀ ਸੋਚ ਉਸ ਦੇ ਮਾਈਂਡ ਵਿੱਚ ਆਏਗੀ। ਤਾਂ ਦੋਸਤੋ, ਤੁਸੀਂ ਸੋਚ ਲਵੋ ਕਿ ਜੇ ਤੁਸੀਂ ਪੈਸਾ ਕਮਾਉਣਾ ਹੈ ਤਾਂ ਸਭ ਤੋਂ ਪਹਿਲਾਂ ਸਾਨੂੰ ਆਪਣੇ ਮਾਈਂਡ ਵਿੱਚ ਪੈਸਾ ਬਣਾਉਣਾ ਪਏਗਾ। ਜੇ ਅਸੀਂ ਆਪਣਾ ਇੱਕ ਹੈਲਦੀ ਬਾਡੀ ਚਾਹੁੰਦੇ ਹਾਂ ਤਾਂ ਸਾਨੂੰ ਉਹ ਹੈਲਦੀ ਬਾਡੀ ਆਪਣੇ ਮਾਈਂਡ ਵਿੱਚ ਤਿਆਰ ਕਰਨੀ ਪਵੇਗੀ। ਨਿਕੋਲਾ ਟੈਸਲਾ, ਜੋ ਬਹੁਤ ਹੀ ਵੱਡੇ ਸਾਇੰਟਿਸਟ ਹੋਏ ਨੇ ਦੋਸਤੋ, ਉਹ ਆਪਣੀ ਲਾਈਫ ਵਿੱਚ ਉਹਨਾਂ ਨੇ ਜਿੰਨੀਆਂ ਵੀ ਖੋਜਾਂ ਕੀਤੀਆਂ ਨੇ, ਉਹਨਾਂ ਨੇ ਆਪਣੇ ਮਾਈਂਡ ਦੀ ਉਸ ਮੈਂਟਲ ਸਕਰੀਨ ਤੇ ਪਹਿਲਾਂ ਦੇਖ ਲਈਆਂ ਸੀ ਔਰ ਬਾਅਦ ਵਿੱਚ ਉਹਨਾਂ ਤੇ ਮਿਹਨਤ ਕਰਕੇ ਕੁਝ ਸਾਲਾਂ ਬਾਅਦ ਉਹਨਾਂ ਨੇ ਇਸ ਨੂੰ ਇੱਕ ਰਿਐਲਿਟੀ ਦਾ ਰੂਪ ਦਿੱਤਾ। 1926 ਵਿੱਚ ਉਹਨਾਂ ਨੇ ਲਿਖ ਦਿੱਤਾ ਸੀ ਕਿ ਇੱਕ ਐਸਾ ਆਬਜੈਕਟ, ਇੱਕ ਐਸਾ ਯੰਤਰ, ਇੱਕ ਐਸਾ ਗੈਜ਼ਟ ਬਣੇਗਾ ਕਿ ਜੋ ਸਾਰੀ ਦੁਨੀਆ ਨੂੰ ਇਕੱਠਾ ਕਰ ਦੇਵੇਗਾ, ਜਿਸ ਨੂੰ ਲੋਕ ਆਪਣੀ ਜੇਬ ਵਿੱਚ ਪਾ ਕੇ ਤੇ ਸਾਰੀ ਦੁਨੀਆ ਨਾਲ ਆਪਣੇ ਇੱਕ ਦੂਜੇ ਨਾਲ ਤਾਲਮੇਲ ਰੱਖ ਸਕਣਗੇ, ਗੱਲ ਕਰ ਸਕਣਗੇ, ਇੱਕ ਦੂਜੇ ਨਾਲ ਵੇਖ ਸਕਣਗੇ। ਤਾਂ ਦੋਸਤੋ, 100 ਸਾਲ ਬਾਅਦ ਅੱਜ ਅਸੀਂ ਉਸ ਯੰਤਰ ਨੂੰ ਯੂਜ਼ ਕਰ ਰਹੇ ਹਾਂ ਜਿਸ ਨੂੰ ਅਸੀਂ ਮੋਬਾਈਲ ਕਹਿੰਦੇ ਹਾਂ। ਬਟ ਉਸ ਨਿਕੋਲਾ ਟੈਸਲਾ ਨੇ ਕਈ ਸਾਲ ਪਹਿਲਾਂ ਉਸ ਨੂੰ ਆਪਣੇ ਮਾਈਂਡ ਵਿੱਚ ਦੇਖ ਲਿਆ ਸੀ। ਦੋਸਤੋ, ਇਸ ਦੁਨੀਆ ਵਿੱਚ ਕੋਈ ਵੀ ਚੀਜ਼ ਸੰਭਵ ਜਾਂ ਅਸੰਭਵ ਨਹੀਂ ਹੈ। ਸੰਭਵ ਜਾਂ ਅਸੰਭਵ ਦਾ ਜੋ ਪੈਟਰਨ ਹੈ, ਉਹ ਸਿਰਫ ਤੇ ਸਿਰਫ ਸਾਡਾ ਜੋ ਬ੍ਰੇਨ ਤੈਅ ਕਰਦਾ ਹੈ। ਇਹ ਸਾਡੇ ਬਿਲੀਫ ਤੈਅ ਕਰਦੇ ਨੇ ਕਿ ਜਦੋਂ ਵੀ ਅਸੀਂ ਕੋਈ ਥਾਟ, ਕੋਈ ਵਿਚਾਰ ਲੈਂਦੇ ਹਾਂ ਤਾਂ ਸਾਡੇ ਜੋ ਮਾਈਂਡ ਦੇ, ਸਾਡੇ ਬ੍ਰੇਨ ਦੇ ਵਿੱਚ ਜੋ ਪੈਟਰਨ ਬਣੇ ਹੋਏ ਹਨ, ਉਹ ਫਿਲਟਰ ਕਰਦੇ ਹਨ ਕਿ ਇਹ ਵਿਚਾਰ ਸਹੀ ਹੈ, ਇਹ ਕੰਮ ਸੰਭਵ ਹੈ, ਇਹ ਕੰਮ ਸੌਖਾ ਹੈ ਜਾਂ ਔਖਾ ਹੈ। ਕਿਉਂਕਿ ਸਾਡੇ ਜੋ ਬ੍ਰੇਨ ਵਿੱਚ ਪੈਟਰਨ ਕਿਵੇਂ ਬਣਦੇ ਹਨ, ਸਭ ਤੋਂ ਪਹਿਲਾਂ ਦੋਸਤੋ ਉਹ ਐਜੂਕੇਸ਼ਨ ਹੁੰਦੀ ਹੈ। ਅਸੀਂ ਐਜੂਕੇਸ਼ਨ ਲਈ ਹੁੰਦੀ ਹੈ, ਸਾਈ ਕਈਆਂ ਜਗ੍ਹਾ ਤੋਂ ਕੁਝ ਸਿੱਖਿਆ ਹੁੰਦਾ ਹੈ, ਕੁਝ ਸੁਣਿਆ ਹੁੰਦਾ ਹੈ ਕਿ ਇਹ ਕੰਮ ਨਹੀਂ ਹੋ ਸਕਦਾ, ਜੇ ਇਹ ਕੰਮ ਹੋ ਸਕਦਾ ਹੈ। ਦੂਸਰਾ, ਸਾਡੇ ਐਕਸਪੀਰੀਅੰਸ ਲਾਈਫ ਦੇ ਹੁੰਦੇ ਨੇ। ਅਸੀਂ ਕਿਸੇ ਕੰਮ ਨੂੰ ਇੱਕ ਵਾਰੀ ਕੀਤਾ, ਉਹਦੇ ਵਿੱਚ ਤਿੰਨ ਵਾਰੀ ਫੇਲ ਹੋ ਗਏ, ਤਾਂ ਦੋਸਤੋ, ਸਾਡਾ ਬਲੀਫ ਬਣ ਜਾਂਦਾ ਹੈ ਕਿ ਇਹ ਕੰਮ ਨਹੀਂ ਹੋ ਸਕਦਾ, ਪਰ ਕੋਈ ਦੂਸਰਾ ਇਨਸਾਨ ਉਸ ਕੰਮ ਨੂੰ ਪੂਰਾ ਕਰ ਦਿੰਦਾ ਹੈ। ਔਰ ਤੀਸਰੇ, ਸਾਡੇ ਐਨਵਾਇਰਮੈਂਟ, ਅਸੀਂ ਕਿਸ ਤਰ੍ਹਾਂ ਦੇ ਐਨਵਾਇਰਮੈਂਟ ਵਿੱਚ ਰਹਿੰਦੇ ਹਾਂ। ਦੋਸਤੋ, ਇਹ ਸਾਡੇ ਬਲੀਫ ਨੂੰ ਬਣਾਉਣ ਵਾਸਤੇ ਤਿੰਨੇ ਚੀਜ਼ਾਂ, ਐਜੂਕੇਸ਼ਨ, ਐਕਸਪੈਰੀਮੈਂਟ ਤੇ ਐਨਵਾਇਰਮੈਂਟ ਦਾ ਰੋਲ ਹੁੰਦਾ ਹੈ। ਉਹ ਸਾਡੇ ਜੋ ਨਿਊਰੋਨਸ, 80 ਬਿਲੀਅਨ ਨਿਊਰੋਨਸ ਨੇ, ਉਹ ਸਾਡੇ ਜੇ ਵੀ ਬਿਲੀਫਸ ਨੂੰ ਸਾਡੇ ਮਾਈਂਡ ਵਿੱਚ ਇੱਕ ਸਟੋਰ ਕਰਕੇ ਰੱਖਦੇ ਹਨ। ਜਦੋਂ ਸਾਡੇ ਨਵਾਂ ਵਿਚਾਰ ਆਉਂਦਾ ਹੈ, ਸਭ ਤੋਂ ਪਹਿਲਾਂ ਉਹ ਨਿਊਰੋਨਸ ਵਿੱਚ ਜਾਂਦਾ ਹੈ, ਉਹ ਫਿਲਟਰ ਹੁੰਦਾ ਹੈ। ਜੇ ਸਾਡੇ ਉਹ ਨਿਊਰੋਨਸ ਵਿੱਚ ਨੈਗੇਟਿਵ ਮੈਮਰੀ ਪਈ ਹੋਈ ਹੈ, ਸਾਡੇ ਬਲੀਫ ਨੈਗੇਟਿਵ ਨੇ, ਤਾਂ ਇੱਕ ਬਹੁਤ ਸਟਰੋਂਗ ਵਿਚਾਰ ਵੀ ਉਹ ਯੂਨੀਵਰਸ ਤੱਕ ਇੱਕ ਨੈਗੇਟਿਵ ਵਿਚਾਰ ਹੀ ਬਣ ਕੇ ਜਾਂਦਾ ਹੈ। ਫਿਰ ਸਾਡੇ ਸਬਕੌਂਸ਼ੀਅਸ ਮਾਈਂਡ ਦੀ ਪਾਵਰ ਉਸ ਨੂੰ ਨਕਾਰ ਦਿੰਦੀ ਹੈ, ਫਿਰ ਸਾਡੇ ਉਹ ਰਿਜ਼ਲਟ ਨੈਗੇਟਿਵ ਆਉਂਦੇ ਹਨ। ਇਸ ਲਈ ਬਹੁਤ ਜ਼ਿਆਦਾ ਲੋਕ ਇਸ ਲਈ ਨਾਕਾਮਯਾਬ ਰਹਿੰਦੇ ਹਨ, ਕਿਉਂਕਿ ਉਹਨਾਂ ਦੇ ਮਾਈਂਡ ਵਿੱਚ, ਉਹਨਾਂ ਦੇ ਬ੍ਰੇਨ ਵਿੱਚ ਜੋ ਪੈਟਰਨ ਬਣੇ ਹੋਏ ਨੇ, ਉਹ ਦੋਸਤੋ ਨੈਗੇਟਿਵ ਪੈਟਰਨ ਬਣੇ ਨੇ। ਤੇ ਜੇ ਸਾਡੇ ਉਹ ਪੋਜ਼ਿਟਿਵ ਪੈਟਰਨ ਹੋਣ, ਜੇ ਸਾਨੂੰ ਆਪਣੇ ਕੌਂਸ਼ੀਅਸ ਮਾਈਂਡ ਤੋਂ ਸਬਕੌਂਸ਼ੀਅਸ ਮਾਈਂਡ ਵਿੱਚ ਪੋਜ਼ਿਟਿਵ ਮਾਈਂਡ ਔਰ ਪੋਜ਼ਿਟਿਵ ਥਿੰਕਿੰਗ ਦਾ ਪੈਟਰਨ, ਸਾਡਾ ਜੋ ਤਾਲਮੇਲ, ਇਕਜੁੱਟਤਾ ਹੋ ਜਾਵੇ, ਤਾਂ ਦੋਸਤੋ, ਅਸੀਂ ਉਹ ਦੁਨੀਆ ਦੀ ਹਰ ਕੰਮ ਜੋ ਜਿਸ ਨੂੰ ਅਸੰਭਵ ਕਿਹਾ ਜਾਂਦਾ ਹੈ, ਉਹ ਸੰਭਵ ਹੋ ਜਾਂਦਾ ਹੈ। ਕਿ ਅੱਜ ਤੋਂ 100 ਸਾਲ ਪਹਿਲਾਂ ਜਾਂ 150 ਸਾਲ ਪਹਿਲਾਂ ਕਿਸੇ ਨੂੰ ਪਤਾ ਸੀ ਕਿ ਇੱਕ ਬਹੁਤ ਵੱਡਾ ਭਾਰੀ ਚੀਜ਼ ਵੀ ਆਕਾਸ਼ ਵਿੱਚ ਉੱਡ ਸਕਦੀ ਹੈ, ਜਾਂ ਇੱਕ ਬਹੁਤ ਵੱਡੀ ਭਾਰੀ ਚੀਜ਼ ਵੀ ਪਾਣੀ ਵਿੱਚ ਤੈਰ ਸਕਦੀ ਹੈ? ਕੁਝ ਸਾਲਾਂ, ਬਹੁਤ ਸਾਲਾਂ, 100-200 ਸਾਲ ਪਹਿਲਾਂ ਲੋਕ ਸੋਚਦੇ ਸੀ ਸਿਰਫ ਇੱਕ ਲੱਕੜੀ ਹੀ ਪਾਣੀ ਵਿੱਚ ਤੈਰ ਸਕਦੀ ਹੈ, ਬਟ ਅੱਜ ਬਹੁਤ ਵੱਡੇ ਸਮੁੰਦਰੀ ਜਹਾਜ਼ ਵੀ ਪਾਣੀ ਵਿੱਚ ਤੈਰ ਰਹੇ ਨੇ। ਪਹਿਲਾਂ ਕਹਿੰਦੇ ਸੀ ਬਹੁਤ ਹਲਕੀ ਚੀਜ਼ ਹੀ ਉੱਡ ਸਕਦੀ, ਜਿਵੇਂ ਹਵਾ ਵਿੱਚ ਪੰਛੀ, ਪਰ ਅੱਜ ਬਹੁਤ ਵੱਡੇ ਵੱਡੇ ਜਹਾਜ਼ ਹਵਾ ਵਿੱਚ ਉੱਡ ਰਹੇ ਨੇ, ਕਿਉਂਕਿ ਉਹਨਾਂ ਜਿਸ ਵੀ ਕਿਸੇ ਨੇ ਉਹ ਚੀਜ਼ਾਂ ਦੀ ਖੋਜ ਕੀਤੀ, ਉਹ ਸਭ ਤੋਂ ਪਹਿਲਾਂ ਉਹਨਾਂ ਦੇ ਮਾਈਂਡ ਵਿੱਚ ਆਏ। ਫਿਰ ਉਹਨਾਂ ਨੇ ਇਹ ਨਹੀਂ ਸੋਚਿਆ ਕਿ ਇਹ ਚੀਜ਼ ਸੰਭਵ ਹੈ ਜਾਂ ਅਸੰਭਵ ਹੈ, ਕਿਉਂਕਿ ਸਾਡੇ ਜੋ ਸਬਕੌਂਸ਼ੀਅਸ ਮਾਈਂਡ ਹੈ, ਉਹ ਇੱਕ ਨਿਊਟਰਲ ਹੈ। ਉਸ ਨੂੰ ਕਿਸੇ ਵੀ ਪ੍ਰੋਫਿਟ ਲਾਸ ਬਾਰੇ ਪਤਾ ਨਹੀਂ, ਸੰਭਵ ਅਸੰਭਵ ਦਾ ਪਤਾ ਨਹੀਂ, ਚੰਗੇ ਮਾੜੇ ਦਾ ਪਤਾ ਨਹੀਂ। ਉਸ ਦਾ ਕੰਮ ਸਿਰਫ ਹੈ ਜੋ ਸਾਡਾ ਥਾਟ ਮਾਈਂਡ ਵਿੱਚ ਆਇਆ ਹੈ, ਉਸ ਨੂੰ ਐਕਸ਼ਨ ਦਾ ਰੂਪ ਦੇਣਾ ਤੇ ਯੂਨੀਵਰਸ ਦੀ ਉਹ Power ਨੂੰ ਲੈ ਕੇ ਉਹਨੂੰ ਇੱਕ ਰਿਐਲਿਟੀ ਵਿੱਚ ਇੱਕ ਮੈਟਰ ਦਾ ਰੂਪ ਦੇ ਦੇਣਾ।
ਦੋਸਤੋ, ਇਸ ਲਈ ਕੋਈ ਵੀ ਇਨਸਾਨ ਅਗਰ ਕਾਮਯਾਬ ਹੈ, ਨਾਕਾਮਯਾਬ ਹੈ, ਹੈਲਦੀ ਹੈ ਜਾਂ ਉਹ ਬਿਮਾਰ ਹੈ, ਤਾਂ ਉਸ ਦਾ ਕਾਰਨ ਉਸ ਦੇ ਆਪਣੇ ਹੀ ਥਾਟ ਨੇ। ਕਿਉਂਕਿ ਅਗਰ ਕੋਈ ਇਨਸਾਨ ਸੁਣ ਲਵੇ ਕਿ ਇਹ ਬਿਮਾਰੀ, ਉਹਨੇ ਸੁਣੀ ਹੁੰਦੀ ਹੈ ਕਿ ਲਾ ਇਲਾਜ ਹੈ, ਤਾਂ ਦੋਸਤੋ, ਉਹਨੂੰ ਅਗਰ ਥੋੜੇ ਵੀ ਸਿੰਪਟਮ ਆਪਣੀ ਬਾਡੀ ਵਿੱਚ ਦਿਖਣੇ ਸ਼ੁਰੂ ਹੋਣ, ਭਾਵੇਂ ਉਸ ਦਾ ਉਸ ਬਿਮਾਰੀ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਬਟ ਉਸ ਨੇ ਉਸ ਬਲੀਫ ਸਿਸਟਮ ਨੇ ਹਾਵੀ ਕਰ ਲੈਂਦਾ ਉਹ ਆਪਣੇ ਤੇ ਉਹ ਥਾਟ, ਤੇ ਫਿਰ ਅਗਰ ਉਸ ਨੂੰ ਬਿਮਾਰੀ ਹੋ ਵੀ ਜਾਵੇ ਕੋਈ, ਤਾਂ ਉਹਦੇ ਦਿਮਾਗ ਵਿੱਚ ਜੋ ਪਈ ਉਹਦੀ ਮੈਮਰੀ ਹੈ ਕਿ ਇਹ ਬਿਮਾਰੀ ਲਾ ਇਲਾਜ ਹੈ, ਤਾਂ ਦੋਸਤੋ, ਉਹ ਇਨਸਾਨ ਕਦੀ ਵੀ ਨਹੀਂ ਠੀਕ ਹੋ ਸਕਦਾ। ਪਰ ਤੁਸੀਂ ਬਹੁਤ ਸਾਰੇ ਲੋਕਾਂ ਨੂੰ ਦੇਖਿਆ ਕਿ ਕੈਂਸਰ ਵਰਗੀ ਲਾ ਇਲਾਜ ਬਿਮਾਰੀ ਤੋਂ ਵੀ ਲੋਕ ਠੀਕ ਹੋ ਕੇ ਅੱਜ ਬਹੁਤ ਵਧੀਆ ਜ਼ਿੰਦਗੀ ਬਿਤਾ ਰਹੇ ਨੇ, ਕਿਉਂਕਿ ਉਹਨਾਂ ਨੇ ਆਪਣੇ ਉਹ ਬਲੀਫ ਸਿਸਟਮ ਨੂੰ ਸਟਰੋਂਗ ਕੀਤਾ ਸੀ। ਉਹਨਾਂ ਦੇ ਅੰਦਰ ਕੋਈ ਇਹੋ ਜਿਹੀ ਨੈਗੇਟਿਵ ਇਨਫੋਰਮੇਸ਼ਨ ਨਹੀਂ ਗਈ ਸੀ। ਉਹਨਾਂ ਦਾ ਜੋ ਤਾਲਮੇਲ ਹੈ ਆਪਣੇ ਕੌਨਸ਼ੀਅਸ ਤੇ ਸਬਕੌਂਸ਼ੀਅਸ ਮਾਈਂਡ ਦਾ, ਬਹੁਤ ਵਧੀਆ ਬਣਿਆ ਹੋਇਆ ਸੀ। ਇੱਕ ਸਟੇਬਲ ਮਾਈਂਡ ਦੋਸਤੋ, ਇੱਕ ਕਲਪ ਵ੍ਰਿਸ਼ ਦਾ ਕੰਮ ਕਰਦਾ ਹੈ। ਕਲਪ ਵ੍ਰਿਸ਼ ਉਹ ਵ੍ਰਿਸ਼ ਹੈ ਜਿਸ ਦੇ ਥੱਲੇ ਬੈਠ ਕੇ ਤੁਸੀਂ ਆਪਣੀ ਹਰ ਇੱਕ ਇੱਛਾ ਨੂੰ ਪੂਰਾ ਕਰ ਸਕਦੇ ਹੋ। ਪਰਮਾਤਮਾ ਨੇ ਸਾਨੂੰ ਉਹ ਕਲਪ ਵ੍ਰਿਸ਼ ਸਾਡੇ ਅੰਦਰ ਹੀ ਦਿੱਤਾ ਹੋਇਆ ਹੈ। ਬਸ ਸਾਨੂੰ ਇੱਕ ਲੋੜ ਹੈ ਉਸ ਕਲਪ ਵ੍ਰਿਸ਼ ਨੂੰ ਸਮਝਣ ਦੀ। ਇੱਕ ਛੋਟਾ ਜਿਹਾ ਥਾਟ ਸਾਡੀ ਲਾਈਫ ਪੂਰੀ ਡਿਸਟਰਬ ਵੀ ਕਰ ਸਕਦਾ ਹੈ ਤੇ ਲਾਈਫ ਨੂੰ ਬਹੁਤ ਅੱਗੇ ਵੀ ਵਧਾ ਸਕਦਾ ਹੈ। ਦੋਸਤੋ, ਸਾਨੂੰ ਇੱਕ ਮੈਸੇਜ ਆਉਂਦਾ ਹੈ, ਇੱਕ ਫੋਨ ਕਾਲ ਆਉਂਦੀ ਹੈ, ਜਿਹਦੇ ਸਾਡੇ ਬਹੁਤ ਹੀ ਵਧੀਆ ਖਬਰ, ਖੁਸ਼ੀ ਦੀ ਖਬਰ ਹੁੰਦੀ, ਇੱਕ ਗੁੱਡ ਨਿਊਜ਼ ਹੁੰਦੀ ਹੈ। ਤਾਂ ਦੋਸਤੋ, ਜਦੋਂ ਉਹ ਮੈਸੇਜ ਸਾਡੇ ਕੌਨਸ਼ੀਅਸ ਮਾਈਂਡ ਵਿੱਚ ਜਾਂਦਾ ਹੈ, ਉਹ ਬ੍ਰੇਨ ਵਿੱਚ ਜਾਂਦਾ ਹੈ ਤੇ ਜਿੰਨੇ ਵੀ ਨਿਊਰੋਨਸ ਨੇ ਦੋਸਤੋ, ਨਿਊਰੋਨਸ ਦਾ ਕੰਮ ਹੈ ਇੱਕ ਮੈਸੇਜ ਨੂੰ 10,000 ਅੱਗੇ ਨਿਊਰੋਨਸ ਨੂੰ ਦੇਣਾ। ਉਸ ਤੋਂ ਬਾਅਦ 10,000 ਨਿਊਰੋਨਸ ਵੀ ਇੱਕ ਇੱਕ ਨਿਊਰੋਨ 10-10 ਹਜ਼ਾਰ ਨੂੰ ਦਿੰਦੇ ਨੇ। ਫਿਰ ਉਹ ਸਾਡੀ ਸਾਰੀ ਬਾਡੀ ਵਿੱਚ ਉਹ ਮੈਸੇਜ ਚਲਾ ਜਾਂਦਾ ਹੈ। ਦੋਸਤੋ, ਇੱਕ ਗੁੱਡ ਨਿਊਜ਼ ਮਿਲਦਿਆਂ ਹੀ ਸਾਡੀ ਹਾਰਟ ਬੀਟ ਵੱਧ ਸ਼ੁਰੂ ਹੋ ਜਾਂਦੀ ਹੈ। ਸਾਡੇ ਅੰਦਰ ਇੱਕ ਸੈਂਸੇਸ਼ਨ, ਇੱਕ ਪਾਵਰ, ਇੱਕ ਇਲੈਕਟ੍ਰਿਸਿਟੀ ਪੈਦਾ ਹੁੰਦੀ ਹੈ। ਸਾਨੂੰ ਇੱਕ ਖੁਸ਼ੀ ਦੀ ਲਹਿਰ ਮਹਿਸੂਸ ਹੁੰਦੀ ਹੈ। ਅਸੀਂ ਬਹੁਤ ਹੀ ਜ਼ਿਆਦਾ ਵਧੀਆ ਫੀਲ ਕਰਦੇ ਹਾਂ। ਸਾਡੇ ਚਿਹਰੇ ਤੇ ਇੱਕ ਤਾਜ਼ਗੀ ਆ ਜਾਂਦੀ ਹੈ। ਅਸੀਂ ਬਹੁਤ ਖੁਸ਼ ਹੋਣ ਲੱਗ ਪੈਂਦੇ ਹਾਂ, ਹੱਸਣ ਲੱਗ ਪੈਂਦੇ ਹਾਂ। ਕਈ ਵਾਰ ਤਾਂ ਐਨਰਜੀ ਇੰਨੀ ਵੱਧ ਜਾਂਦੀ ਹੈ ਕਿ ਕਈ ਲੋਕ ਉਹ ਨੱਚਣਾ ਵੀ ਸ਼ੁਰੂ ਕਰ ਦਿੰਦੇ ਹਨ। ਤਾਂ ਦੋਸਤੋ, ਇੱਕ ਮੈਸੇਜ ਸਾਡੀ ਸਾਰੀ ਬਾਡੀ ਨੂੰ ਇੱਕ ਸੈਕਿੰਡ, ਨੈਨੋ ਸੈਕਿੰਡ ਨਾਲ ਹੀ ਬਦਲ ਦਿੰਦਾ ਹੈ। ਤਾਂ ਤੁਸੀਂ ਸੋਚੋ ਕਿ ਅਗਰ ਅਸੀਂ ਆਪਣੇ ਪਰ ਡੇ ਕਿੰਨੇ ਵਿਚਾਰ ਲੈ ਰਹੇ ਹਾਂ ਤੇ ਉਹਨਾਂ ਵਿਚਾਰਾਂ ਵਿੱਚੋਂ ਕਿੰਨੇ ਪੋਜ਼ਿਟਿਵ ਵਿਚਾਰ ਨੇ ਤੇ ਕਿੰਨੇ ਨੈਗੇਟਿਵ ਵਿਚਾਰ ਨੇ। ਤਾਂ ਸੋਚੋ, ਉਹ ਨੈਗੇਟਿਵ ਵਿਚਾਰ ਸਾਡੀ ਬਾਡੀ ਤੇ ਕੀ ਅਸਰ ਪਾਣਗੇ ਤੇ ਜੇ ਪੋਜ਼ਿਟਿਵ ਵਿਚਾਰ ਉਹ ਕੀ ਅਸਰ ਪਾਣਗੇ। ਤਾਂ ਦੋਸਤੋ, ਹਮੇਸ਼ਾ ਹੀ ਜਦੋਂ ਵੀ ਸੋਚੋ, ਪੋਜ਼ਿਟਿਵ ਸੋਚੋ ਔਰ ਵੇਖੋ ਕਿਸੇ ਵੀ ਐਸੇ ਇਨਸਾਨ ਦੇ ਕੋਲ ਨਾ ਬੈਠੋ ਜੋ ਤੁਹਾਨੂੰ ਹਮੇਸ਼ਾ ਹੀ ਨੈਗੇਟਿਵ ਗੱਲਾਂ ਸੁਣਾਉਂਦਾ ਹੈ। ਉਸ ਇਨਵਾਇਰਨਮੈਂਟ ਵਿੱਚ ਨਾ ਰਹੋ ਜੋ ਨੈਗੇਟਿਵ ਇਨਵਾਇਰਨਮੈਂਟ ਹੈ, ਕਿਉਂਕਿ ਇੱਕ ਇੱਕ ਵਿਚਾਰ ਸਾਡੀ ਬਾਡੀ ਤੇ, ਸਾਡੀ ਲਾਈਫ ਤੇ ਬਹੁਤ ਜ਼ਿਆਦਾ ਇਫੈਕਟ ਕਰ ਰਿਹਾ ਹੈ। ਦੋਸਤੋ, ਚਾਰ ਆਯਾਮ ਹੁੰਦੇ ਨੇ, ਇੱਕ ਬਾਡੀ, ਇੱਕ ਮਾਈਂਡ, ਇੱਕ ਫੀਲਿੰਗਸ ਤੇ ਇੱਕ ਸਾਡੀ ਲਾਈਫ ਦੀ ਬੇਸਿਕ ਐਨਰਜੀ। ਜਦੋਂ ਇਹਨਾਂ ਚਾਰਾਂ ਨੂੰ ਅਸੀਂ ਬਹੁਤ ਵਧੀਆ ਇੱਕ ਥਾਟ ਦਿੰਦੇ ਹਾਂ, ਇੱਕ ਬਹੁਤ ਵਧੀਆ ਐਨਰਜੀ ਦਿੰਦੇ ਹਾਂ, ਤਾਂ ਦੋਸਤੋ, ਇਹਨਾਂ ਚਾਰਾਂ ਦਾ ਵੱਖਰਾ ਵੱਖਰਾ ਕੰਮ ਹੈ। ਅੱਜ ਹਰ ਇਨਸਾਨ ਦੀ ਜ਼ਰੂਰਤ ਹੈ, ਉਹ ਚਾਹੁੰਦਾ ਹੈ ਮੈਂ ਖੁਸ਼ ਹੋਵਾਂ। ਖੁਸ਼ ਕਦੋਂ ਹੁੰਦਾ ਹੈ? ਜਦੋਂ ਉਹਦੀ ਲਾਈਫ ਉਹਦੇ ਮੁਤਾਬਕ ਚੱਲ ਰਹੀ ਹੋਵੇ, ਉਸ ਨੂੰ ਉਹ ਸਭ ਕੁਝ ਮਿਲ ਰਿਹਾ ਹੋਵੇ ਜੋ ਉਹਦੀਆਂ ਖੁਆਇਸ਼ਾਂ ਨੇ, ਉਹਦੀਆਂ ਇੱਛਾ ਪੂਰੀਆਂ ਹੁੰਦੀਆਂ ਨੇ, ਤਾਂ ਉਹ ਖੁਸ਼ ਹੁੰਦਾ ਹੈ। ਤੇ ਜੇ ਉਹਦੀ ਲਾਈਫ ਉਹਦੇ ਮੁਤਾਬਿਕ ਨਹੀਂ ਚੱਲ ਰਹੀ, ਤਾਂ ਦੋਸਤੋ, ਉਹ ਡਿਪਰੈਸ਼ਨ 'ਚ, ਐਂਜ਼ਾਇਟੀ ਵਿੱਚ, ਦੁਖੀ, ਹਮੇਸ਼ਾ ਹੀ ਨੀਵਾਂ ਨੀਵਾਂ, ਡਿੱਗਿਆ ਡਿੱਗਿਆ ਮਹਿਸੂਸ ਕਰਦਾ ਹੈ। ਉਹ ਫਿਰ ਜੋ ਕੋਈ ਕੰਮ ਕਰਦਾ ਵੀ ਹੈ, ਉਹਦੀ ਐਨਰਜੀ ਨਹੀਂ ਬਣਦੀ, ਉਹਦਾ ਫੋਕਸ ਨਹੀਂ ਬਣਦਾ, ਫਿਰ ਉਹ ਕਿਸੇ ਕੰਮ ਵਿੱਚ ਕਾਮਯਾਬ ਵੀ ਨਹੀਂ ਹੁੰਦਾ। ਦੋਸਤੋ, ਜੇ ਉਹ ਜੋ ਸਾਡੀ ਥਾਟ ਦੀ ਐਨਰਜੀ ਹੈ, ਜਦੋਂ ਉਹ ਸਾਡੀ ਪੋਜ਼ਿਟਿਵ ਐਨਰਜੀ ਸਾਡੀ ਬਾਡੀ ਨੂੰ ਮਿਲ ਜਾਵੇ, ਤਾਂ ਦੋਸਤੋ, ਇੱਕ ਬਹੁਤ ਵਧੀਆ ਹੈਲਥ ਦਾ ਜਨਮ ਹੁੰਦਾ ਹੈ। ਫਿਰ ਅਸੀਂ ਇੱਕ ਗੁੱਡ ਹੈਲਥ, ਇੱਕ ਚੰਗੀ ਸਿਹਤ ਮਿਲਦੀ ਹੈ ਸਾਨੂੰ। ਦੂਸਰਾ, ਜਦੋਂ ਇੱਕ ਥਾਟ, ਇੱਕ ਪੋਜ਼ਿਟਿਵਿਟੀ ਦਾ ਥਾਟ ਸਾਡੇ ਮਾਈਂਡ ਵਿੱਚ ਜਾਂਦਾ ਹੈ, ਤਾਂ ਦੋਸਤੋ, ਅਸੀਂ ਪ੍ਰੋਸਪੈਰਿਟੀ ਤੇ ਪੀਸ ਨੂੰ, ਸ਼ਾਂਤੀ ਨੂੰ ਮਹਿਸੂਸ ਕਰਦੇ ਹਾਂ। ਇੱਕ ਚੰਗਾ ਵਿਚਾਰ ਸਾਨੂੰ ਸ਼ਾਂਤ ਕਰਦਾ ਹੈ, ਸਾਨੂੰ ਖੁਸ਼ ਕਰਦਾ ਹੈ। ਤੀਸਰਾ, ਥਾਟ ਦੀ ਪੋਜ਼ਿਟਿਵਿਟੀ ਜਦੋਂ ਸਾਡੀ ਐਨਰਜੀ ਵਿੱਚ ਆ ਜਾਂਦੀ ਹੈ, ਤਾਂ ਦੋਸਤੋ, ਅਸੀਂ ਉਹਨੂੰ ਆਨੰਦ, ਪਰਮਾ ਆਨੰਦ ਮਹਿਸੂਸ ਕਰਦੇ ਹਾਂ। ਉਹੀ ਪੋਜ਼ਿਟਿਵਿਟੀ ਜਦੋਂ ਸਾਡੀ ਫੀਲਿੰਗਸ ਵਿੱਚ ਆਉਂਦੀ ਹੈ, ਤਾਂ ਸਾਡੇ ਅੰਦਰ ਪ੍ਰੇਮ ਦੀ ਗੰਗਾ ਵਹਿਣੀ ਸ਼ੁਰੂ ਹੋ ਜਾਂਦੀ ਹੈ, ਸਾਡੇ ਅੰਦਰ ਦਇਆ ਆਣੀ ਸ਼ੁਰੂ ਹੋ ਜਾਂਦੀ ਹੈ। ਦੋਸਤੋ, ਅਸੀਂ ਬਸ ਇਸ ਦਾ ਧਿਆਨ ਰੱਖੀਏ ਕਿ ਅਸੀਂ ਕਿੰਨਾਂ ਲੋਕਾਂ ਕੋਲ ਬਹਿ ਰਹੇ ਹਾਂ, ਅਸੀਂ ਕੀ ਡਾਟਾ ਆਪਣੇ ਅੰਦਰ, ਆਪਣੇ ਮਾਈਂਡ ਨੂੰ ਦੇ ਰਹੇ ਹਾਂ, ਸਾਨੂੰ ਉਸ ਡਾਟਾ, ਉਸ ਇਨਫੋਰਮੇਸ਼ਨ ਦਾ ਕੀ ਫਾਇਦਾ ਹੋ ਰਿਹਾ ਹੈ। ਬਸ ਜਿਸ ਦਿਨ ਸਾਨੂੰ ਇਹ ਸਮਝ ਆ ਜਾਵੇਗੀ, ਤਾਂ ਦੋਸਤੋ, ਇਹ ਪਰਮਾਤਮਾ ਨੇ ਜੋ ਸਾਡੇ ਅੰਦਰ ਕਲਪ ਵ੍ਰਿਕਸ਼ ਦਿੱਤਾ ਹੈ, ਅਸੀਂ ਉਸ ਤੋਂ ਸਭ ਕੁਝ ਪਾ ਸਕਦੇ ਹਾਂ ਜੋ ਅਸੀਂ ਪਾਣਾ ਚਾਹੁੰਦੇ ਹਾਂ। ਕੋਈ ਵੀ ਚੀਜ਼ ਸੰਭਵ ਜਾਂ ਅਸੰਭਵ ਨਹੀਂ ਹੈ। ਸਿਰਫ ਤੇ ਸਿਰਫ ਜੋ ਥਾਟ ਆਇਆ, ਜੋ ਆਈਡੀਆ ਆਇਆ, ਅਸੀਂ ਉਸ ਤੇ ਫੋਕਸ, ਪੂਰਾ ਪੂਰਾ ਆਪਣੇ ਮਾਈਂਡ ਦਾ ਫੋਕਸ ਕਰਕੇ ਪੂਰੀ ਮਿਹਨਤ ਨਾਲ ਕੰਮ ਕਰਨਾ ਸ਼ੁਰੂ ਕਰ ਦਈਏ, ਰਿਪੀਟੇਸ਼ਨ ਕਰੀਏ, ਜੋ ਵੀ ਕੰਮ ਹੈ ਉਸ ਨੂੰ ਬਾਰ-ਬਾਰ ਕਰੀਏ। ਇਹ ਬਾਕੀ ਕੰਮ ਰਿਜ਼ਲਟ ਦੇਣਾ ਹੈ, ਉਹ ਸਾਡੇ ਸਬਕੌਂਸ਼ੀਅਸ ਮਾਈਂਡ ਦਾ ਕੰਮ ਹੈ। ਉਹ ਫਿਰ ਸਾਡੇ ਅਸੰਭਵ ਕੰਮ ਨੂੰ ਵੀ ਸੰਭਵ ਬਣਾ ਦਿੰਦਾ ਹੈ। ਸਾਡਾ ਸਿਰਫ ਕੰਮ ਹੈ ਉਸ ਚੀਜ਼ ਨੂੰ ਸੋਚਣਾ, ਵਿਚਾਰਨਾ ਤੇ ਉਹਦੇ ਤੇ ਬਸ ਰਿਪਲਾਈ ਕਰਨਾ। ਦੋਸਤੋ, ਇੱਕ ਹੋਰ ਗੱਲ ਹੈ, ਅਸੀਂ ਕਈ ਲੋਕ ਗੋਲ ਤਾਂ ਬਣਾ ਲੈਂਦੇ ਨੇ, ਪਰ ਉਹ ਆਪਣੇ ਆਈਡੀਆਜ਼ ਨੂੰ ਰਿਐਲਿਟੀ ਦਾ ਰੂਪ ਨਹੀਂ ਦਿੰਦੇ, ਉਹ ਅਚੀਵ ਨਹੀਂ ਕਰ ਪਾਉਂਦੇ। ਉਹਦਾ ਵੀ ਇੱਕ ਕਾਰਨ ਹੈ, ਕਿਉਂਕਿ ਉਹ ਵੀ ਇੱਕ ਥਾਟ ਦੇ ਨਾਲ ਹੀ ਸਾਡੇ ਬਾਡੀ ਦੇ ਜੋ ਇਮੋਸ਼ਨਸ ਦੇ ਨਾਲ ਜੁੜਿਆ ਹੁੰਦਾ ਹੈ। ਜਦੋਂ ਇੱਕ ਅਸੀਂ ਵੱਡਾ ਗੋਲ ਤਿਆਰ ਕਰਦੇ ਹਾਂ, ਕੋਈ ਵੱਡੀ ਅਚੀਵਮੈਂਟ ਬਾਰੇ ਸੋਚਦੇ ਹਾਂ, ਤਾਂ ਦੋਸਤੋ, ਸਭ ਤੋਂ ਪਹਿਲਾਂ ਉਹ ਸਾਡਾ ਸੈਲਫਿਸ਼ ਨਹੀਂ ਹੋਣਾ ਚਾਹੀਦਾ ਉਸ ਬਾਰੇ। ਕਹਿੰਦੇ ਨੇ ਕਿ ਜਿਸ ਵਿਚਾਰ ਵਿੱਚ ਤੁਹਾਡੀ ਸੈਲਫਿਸ਼, ਤੁਹਾਡਾ ਸਿਰਫ ਆਪਣਾ ਆਪ ਜੁੜਿਆ ਹੁੰਦਾ ਹੈ, ਯੂਨੀਵਰਸ ਸਾਨੂੰ ਥੋੜ੍ਹੀ ਮਦਦ ਕਰਦਾ ਹੈ। ਪਰ ਜੋ ਅਸੀਂ ਅਨਕੰਡੀਸ਼ਨਲ ਕਰਦੇ ਹਾਂ, ਜਿਸ ਵਿੱਚ ਸਾਡਾ ਕੋਈ ਜ਼ਿਆਦਾ ਸੈਲਫਿਸ਼ਨੈਸ ਨਹੀਂ ਹੁੰਦੀ, ਤਾਂ ਦੋਸਤੋ, ਉਹ ਬ੍ਰਹਿਮੰਡ ਦੀ ਸਾਰੀਆਂ ਸ਼ਕਤੀਆਂ ਸਾਡੇ ਨਾਲ ਵਰਕ ਕਰਨੀਆਂ ਸ਼ੁਰੂ ਕਰ ਦਿੰਦੀਆਂ ਹਨ। ਔਰ ਆਪਣੇ ਗੋਲ ਨੂੰ ਹਮੇਸ਼ਾ ਹੀ ਛੋਟੇ-ਛੋਟੇ ਟੁਕੜਿਆਂ ਵਿੱਚ ਦੋਸਤੋ ਵੰਡ ਕੇ, ਕਿਉਂਕਿ ਕਦੀ ਵੀ ਜੇ ਆਪਾਂ ਲੱਖਾਂ ਮੀਲ ਵੀ ਯਾਤਰਾ ਤੈਅ ਕਰਨੀ ਹੈ, ਤਾਂ ਦੋਸਤੋ, ਉਹ ਸਿਰਫ ਇੱਕ ਪਹਿਲੇ ਸਟੈਪ ਨਾਲ ਹੀ ਸ਼ੁਰੂਆਤ ਹੁੰਦੀ ਹੈ। ਇੱਕ ਸਟੈਪ ਨੂੰ ਕਲੀਅਰ ਕਰਾਂਗੇ, ਫਿਰ ਦੂਸਰਾ ਸਟੈਪ, ਦੂਸਰੇ ਸਟੈਪ ਤੋਂ ਤੀਸਰੇ ਸਟੈਪ। ਅਸੀਂ ਕਦੀ ਵੀ ਐਂਡ ਤੱਕ ਇੱਕਦਮ ਨਹੀਂ ਪਹੁੰਚ ਸਕਦੇ। ਜਦੋਂ ਅਸੀਂ ਬਹੁਤ ਵੱਡਾ ਗੋਲ ਤੈਅ ਕਰਦੇ ਹਾਂ, ਆਪਣੇ ਮਾਈਂਡ ਵਿੱਚ ਉਸ ਨੂੰ ਹਾਵੀ ਕਰ ਲੈਂਦੇ ਹਾਂ, ਉਸ ਨੂੰ ਬੜੀ ਜਲਦੀ ਕਰਨਾ ਚਾਹੁੰਦੇ ਹਾਂ, ਤਾਂ ਦੋਸਤੋ, ਅਸੀਂ ਬਹੁਤ ਹੀ ਜਲਦੀ ਨਿਰਾਸ਼ ਵੀ ਹੋ ਜਾਂਦੇ ਹਾਂ। ਉਹਨੂੰ ਛੋਟੇ-ਛੋਟੇ ਟੁਕੜਿਆਂ ਵਿੱਚ ਵੰਡੋ। ਜਦੋਂ ਅਸੀਂ ਛੋਟੀ ਜਿਹੀ ਅਚੀਵਮੈਂਟ ਕਰਦੇ ਹਾਂ, ਤਾਂ ਦੋਸਤੋ, ਸਾਡਾ ਮਨ ਖੁਸ਼ ਹੋ ਜਾਂਦਾ ਹੈ ਕਿ ਅਸੀਂ ਇਸ ਚੀਜ਼ ਨੂੰ ਪਾਰ ਕਰ ਲਿਆ। ਫਿਰ ਤੁਸੀਂ ਉਸ ਤੋਂ ਦੂਸਰੀ ਚੀਜ਼ ਵੱਲ ਵਧੋ, ਫਿਰ ਤੀਸਰੀ ਵਧੋ। ਜਦੋਂ ਅਸੀਂ ਇਹ ਆਪਣੇ ਛੋਟੇ-ਛੋਟੇ ਸਟੈਪਾਂ ਵਿੱਚ ਕਾਮਯਾਬੀ ਹਾਸਿਲ ਕਰਦੇ ਹਾਂ, ਤਾਂ ਦੋਸਤੋ, ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਸਾਡਾ ਉਹ ਵੱਡਾ ਗੋਲ ਕਦੋਂ ਪੂਰਾ ਹੋ ਗਿਆ। ਜਿਵੇਂ ਕਿ ਜੇ ਅਸੀਂ ਆਪਣੇ ਮੋਟਾਪੇ ਨੂੰ ਘਟਾਉਣਾ ਹੈ, ਤਾਂ ਦੋਸਤੋ, ਇਹ ਨਹੀਂ ਕਿ ਅੱਜ ਪਹਿਲੇ ਦਿਨ ਉੱਠ ਕੇ ਹੀ ਅਸੀਂ 5 ਕਿਲੋਮੀਟਰ ਦੌੜ ਲਾਣੀ ਸ਼ੁਰੂ ਕਰ ਦਈਏ। ਜੋ ਵੀ ਲੋਕ ਐਕਸਾਈਟਡ ਹੋ ਕੇ ਇਹੋ ਜਿਹੇ ਕੰਮ ਕਰਦੇ ਹਨ, ਤਾਂ ਦੋਸਤੋ, ਉਹ ਸਿਰਫ ਇਸ ਕੰਮ ਨੂੰ ਰਿਪੀਟ ਨਹੀਂ ਕਰਦੇ। ਉਹ ਸਿਰਫ 2 ਜਾਂ 3 ਦਿਨਾਂ ਬਾਅਦ ਹੀ ਉਹ ਅੱਕ ਜਾਂਦੇ ਹਨ, ਕਿਉਂਕਿ ਉਹਨਾਂ ਨੇ ਆਪਣੇ ਗੋਲ ਨੂੰ ਛੋਟੇ-ਛੋਟੇ ਟੁਕੜਿਆਂ ਵਿੱਚ ਡਿਵਾਈਡ ਨਹੀਂ ਕੀਤਾ। ਸਭ ਤੋਂ ਪਹਿਲਾਂ ਸਿਰਫ ਵਾਕਿੰਗ ਕਰਨੀ ਸ਼ੁਰੂ ਕਰੀਏ, ਆਪਣੇ ਆਪ ਨੂੰ ਇੱਕ ਹਫ਼ਤਾ ਸਿਰਫ 20 ਮਿੰਟ ਦਈਏ। ਉਸ ਤੋਂ ਬਾਅਦ ਇੱਕ ਹਫ਼ਤੇ ਜਦੋਂ ਅਸੀਂ 20 ਮਿੰਟ ਪੈਟਰਨ ਸਾਡੇ ਮਾਈਂਡ ਵਿੱਚ ਬਣ ਜਾਂਦਾ ਹੈ, ਉਹ ਇੱਕ ਸਾਡੀ ਆਦਤ ਬਣ ਜਾਂਦੀ ਹੈ। ਫਿਰ ਉਸ ਤੋਂ ਬਾਅਦ 30 ਮਿੰਟ, ਜਦੋਂ ਅਸੀਂ 30 ਮਿੰਟ ਨੂੰ ਅਚੀਵ ਕਰ ਲੈਂਦੇ ਹਾਂ, ਫਿਰ ਉਸ ਨੂੰ ਆਪਾਂ 45 ਮਿੰਟ ਤੱਕ ਕਰ ਸਕਦੇ ਹਾਂ। ਵਾਕਿੰਗ ਤੋਂ ਬਾਅਦ ਅਸੀਂ ਜੋਗਿੰਗ ਵੱਲ ਜਾ ਸਕਦੇ ਹਾਂ, ਜਾਂ ਅਸੀਂ ਦੌੜ ਸਕਦੇ ਹਾਂ, ਜਾਂ ਐਕਸਰਸਾਈਜ਼। ਬਟ ਹਰ ਚੀਜ਼ ਨੂੰ ਛੋਟੇ-ਛੋਟੇ ਟੁਕੜਿਆਂ ਵਿੱਚ ਵੰਡ ਕੇ ਸਟੈਪ ਬਾਈ ਸਟੈਪ ਜਦੋਂ ਕਰਦੇ ਹਾਂ, ਤਾਂ ਸਾਡੀ ਬਾਡੀ ਨੂੰ ਇੱਕ ਬਹੁਤ ਹੀ ਅੱਛੀ ਫੀਲਿੰਗ ਆਣੀ ਸ਼ੁਰੂ ਹੋ ਜਾਂਦੀ ਹੈ, ਸਾਡੇ ਵਧੀਆ ਇਮੋਸ਼ਨਸ ਬਣਦੇ ਹਨ, ਤਾਂ ਹੀ ਅਸੀਂ ਆਪਣੀ ਲਾਈਫ ਵਿੱਚ ਉਹ ਕਾਮਯਾਬੀ ਨੂੰ ਅਸੀਂ ਫਤਿਹ ਕਰ ਲੈਂਦੇ ਹਾਂ। ਤਾਂ ਦੋਸਤੋ, ਇਹ ਸੀ ਅੱਜ ਦੀ ਇਨਫੋਰਮੇਸ਼ਨ, ਇਹ ਸੀ ਅੱਜ ਦਾ ਵਿਚਾਰ। ਦੋਸਤੋ, ਜੇ ਤੁਹਾਨੂੰ ਚੰਗਾ ਲੱਗਿਆ ਹੋਵੇ ਤਾਂ ਇਸ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਜੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਇਹਨੂੰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਮੈਂ ਤੁਹਾਡੇ ਲਈ ਇਸ ਤਰੀਕੇ ਦੇ ਨਵੀਂ ਤੇ ਨਵੀਂ ਇਨਫੋਰਮੇਸ਼ਨ ਤੇ ਨੌਲੇਜ ਲੈ ਕੇ ਹਾਜ਼ਰ ਹੁੰਦਾ ਰਵਾਂਗਾ। ਅਗਲੀ ਵੀਡੀਓ ਤੱਕ ਦਿਓ ਮੈਨੂੰ ਇਜਾਜ਼ਤ, ਫਿਰ ਮਿਲਾਂਗਾ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਸਭ ਨੂੰ ਸਤਿ ਸ੍ਰੀ ਅਕਾਲ, ਬਹੁਤ ਸਾਰਾ ਪਿਆਰ ਔਰ ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਮੇਰੀ ਪਿਛਲੀ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਹੋ। ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ। Thanks, love you all.